ਮੈਨੂੰ ਭੁਲੇਖਾ ਸੀ ਮੈਂ ਦੇਬੀ ਮਖਸੂਸਪੁਰੀ ਨੂੰ ਬਹੁਤ ਜਾਣਦਾ, ਬਹੁਤ ਜਾਣਦਾ, ਬਹੁਤ ਸੁਣਿਆ, ਬਾਹਲੀ ਪੁਰਾਣੀ ਆੜੀ ਆ, ਪਰ ਅੱਜ ਦੇਬੀ ਨੂੰ ਸਾਹਮਣੇ ਬੈਠ ਕੇ ਦੇਖਿਆ ਤੇ ਜਿਹੜਾ ਸੁਣਿਆ, ਇਹ ਤਾਂ ਦੇਬੀ ਮਖਸੂਸਪੁਰੀ ਹੋਰ ਹੀ ਨਿਕਲਿਆ। ਤੋਬਾ। ਅਸੀਂ ਤਾਂ ਉਦੋਂ ਦੇ ਪੱਟੇ ਹੋਏ ਆ, ਆਸ਼ਿਕਾਂ ਦੀ ਕਾਹਦੀ ਜ਼ਿੰਦਗੀ, ਜਾਂ ਖੜੇ ਤੈਨੂੰ ਪਿੱਟਦੇ ਆ ਸੱਪ ਦੀ ਐ ਲੀਕੇ ਨਹੀਂ, ਫੌਜਦਾਰੀ ਕੇਸ ਵਿੱਚ ਪੈਂਦੀ ਹੈ ਤਰੀਕੇ ਨਹੀਂ, ਜਦੋਂ ਚਿੱਤ ਕਰੇ ਭੇਜ ਸਮਨ ਬੁਲਾ ਲਿਆ ਨਹੀਂ, ਸਾਨੂੰ ਸਾਨੂੰ ਤੇਰੇ ਸ਼ਹਿਰ ਦੇ ਗੇੜਿਆਂ ਨੇ ਖਾ ਲਿਆ। ਤੇ ਅੱਜ ਜਿਹੜਾ ਹੈ ਇਸ ਤਰ੍ਹਾਂ ਦੇਬੀ ਮਖਸੂਸਪੁਰੀ, ਤੋਬਾ ਤੋਬਾ। ਮੈਨੂੰ ਭੁਲੇਖਾ ਸੀ ਮੈਂ ਦੇਬੀ ਮਖਸੂਸਪੁਰੀ ਨੂੰ ਬਹੁਤ ਜਾਣਦਾ, ਬਹੁਤ ਜਾਣਦਾ, ਬਹੁਤ ਸੁਣਿਆ, ਬਾਹਲੀ ਪੁਰਾਣੀ ਆੜੀ ਆ, ਪਰ ਅੱਜ ਦੇਬੀ ਨੂੰ ਸਾਹਮਣੇ ਬੈਠ ਕੇ ਦੇਖਿਆ ਤੇ ਜਿਹੜਾ ਸੁਣਿਆ, ਇਹ ਤਾਂ ਦੇਬੀ ਮਖਸੂਸਪੁਰੀ ਹੋਰ ਹੀ ਨਿਕਲਿਆ। ਤੋਬਾ। ਅਸੀਂ ਤਾਂ ਉਦੋਂ ਦੇ ਪੱਟੇ ਹੋਏ ਆ, ਆਸ਼ਿਕਾਂ ਦੀ ਕਾਹਦੀ ਜ਼ਿੰਦਗੀ, ਜਾਂ ਖੜੇ ਤੈਨੂੰ ਪਿੱਟਦੇ ਆ ਸੱਪ ਦੀ ਐ ਲੀਕੇ ਨਹੀਂ, ਫੌਜਦਾਰੀ ਕੇਸ ਵਿੱਚ ਪੈਂਦੀ ਹੈ ਤਰੀਕੇ ਨਹੀਂ, ਜਦੋਂ ਚਿੱਤ ਕਰੇ ਭੇਜ ਸਮਨ ਬੁਲਾ ਲਿਆ ਨਹੀਂ, ਸਾਨੂੰ ਸਾਨੂੰ ਤੇਰੇ ਸ਼ਹਿਰ ਦੇ ਗੇੜਿਆਂ ਨੇ ਖਾ ਲਿਆ। ਤੇ ਅੱਜ ਜਿਹੜਾ ਹੈ ਇਸ ਤਰ੍ਹਾਂ ਦੇਬੀ ਮਖਸੂਸਪੁਰੀ, ਤੋਬਾ ਤੋਬਾ।